Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬੜੀ ਅਹਿਮ ਗੱਲਬਾਤ ਹੋਣ ਜਾ ਰਹੀ ਹੈ। ਖਾਸ ਮਹਿਮਾਨ ਜਿਹੜੇ ਇੱਥੇ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਸੱਦੇ ਦੇ ਉੱਤੇ ਅਗਲੇ ਹਫਤੇ ਪਹੁੰਚ ਜਾਣਗੇ, ਉਹਨਾਂ ਨੇ ਬਕਾਇਦਾ ਕੱਤਕ ਕੇ ਵਿਸਾਖ, ਕੱਤਕ ਨਹੀਂ ਵਿਸਾਖ, ਇਸ ਸਬੰਧ ਵਿੱਚ 13 ਅਪ੍ਰੈਲ ਨੂੰ, ਮੈਂ ਤੁਹਾਨੂੰ ਫਲਾਇਰ ਵੀ ਦਿਖਾ ਦਿਆਂ, 13 ਅਪ੍ਰੈਲ ਵਾਲੇ ਦਿਨ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ ਇੱਕ ਵਿਸ਼ੇਸ਼ ਸਮਾਗਮ ਹੋ ਰਿਹਾ, ਜਿਹਦੇ ਵਿੱਚ ਖਾਲਸਾ ਸੰਪੂਰਨਤਾ ਦਿਵਸ ਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਤਿੰਨ ਵਿਦਵਾਨ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਖਾਸ ਮਹਿਮਾਨ ਨੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਾਰੀ ਉਮਰ ਸੰਘਰਸ਼ਮਈ ਜੀਵਨ ਕੱਢਿਆ, ਸੱਚ ਦੇ ਸਿਧਾਂਤ ਦੇ ਉੱਤੇ ਜੀਵਨ ਕੱਢਿਆ ਔਰ ਮੇਰੇ ਆਪਣੇ ਸ਼ਹਿਰ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਬਣ ਕੇ ਬਕਾਇਦਾ ਪਟਿਆਲੇ ਦੀ ਨਹੀਂ, ਪੰਜਾਬ ਦੀ ਨਹੀਂ, ਦੁਨੀਆ ਭਰ ਦੇ ਸਿੱਖਾਂ ਦੀ ਪ੍ਰਤੀਨਿਧਤਾ ਪਾਰਲੀਮੈਂਟ ਦੇ ਵਿੱਚ ਜਾ ਕੇ ਕੀਤੀ ਸੀ ਤੇ ਉਹ ਇੱਥੇ ਪਹੁੰਚ ਜਾਣਗੇ। 13 ਅਪ੍ਰੈਲ ਦੇ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਹੋਣਗੇ ਸਰਦਾਰ ਅਤਿੰਦਰਪਾਲ ਸਿੰਘ ਖਾਲਸਾ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਸਭ ਤੋਂ ਪਹਿਲਾਂ ਖਾਲਸਾ ਜੀ, ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਦੀਪ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਦੇਖ ਰਿਹਾ ਸੀ, ਕਿਉਂਕਿ ਜੇ ਤੁਹਾਡੇ ਜੀਵਨ ਦੇ ਉੱਤੇ ਹੀ ਗੱਲਬਾਤ ਕਰੀਏ ਤੇ ਮੇਰਾ ਖਿਆਲ ਹੈ ਘੱਟੋ ਘੱਟ ਮੈਨੂੰ ਕਈ ਘੰਟੇ ਚਾਹੀਦੇ ਨੇ। ਜੋ ਕੁਝ ਤੁਸੀਂ ਲਿਖਿਆ, ਤੁਸੀਂ ਪ੍ਰਾਪਤੀਆਂ, ਤੁਹਾਡੀਆਂ ਮੁਸ਼ਕਲਾਂ ਦੁਨੀਆ ਜਾਣਦੀ ਹੈ, ਵੈਬਸਾਈਟ ਦੇ ਉੱਤੇ ਹਰ ਪਾਸੇ ਪਿਆ। ਪਰ ਅੱਜ ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਪਿਛਲੇ ਦਿਨੀਂ ਇੱਕ ਪਾਸਟਰ ਪਾਦਰੀ ਜਿਹਦੇ ਤੇ ਬਲਾਤਕਾਰ ਦੇ ਦੋਸ਼ ਲੱਗੇ। ਮੈਂ ਜਦੋਂ ਇਕੱਲੇ ਪਾਦਰੀ ਦੀ ਗੱਲ ਨਹੀਂ ਕਰਦਾ, ਜਦੋਂ ਗੁਰਮੀਤ ਰਾਮ ਰਹੀਮ ਜਿਹੜਾ ਬਲਾਤਕਾਰੀ ਤੇ ਕਾਤਲ ਹੈ, ਜਦੋਂ ਉਹਦੀ ਗੱਲਬਾਤ ਸ਼ੁਰੂ ਹੋਈ ਸੀ ਖਾਲਸਾ ਜੀ, ਉਹਨਾਂ ਦਿਨਾਂ ਦੇ ਵਿੱਚ ਕੋਈ ਵੀ ਮੀਡੀਆ ਗੱਲ ਕਰਕੇ ਰਾਜੀ ਨਹੀਂ ਸੀ। ਤੇ ਮੈਂ ਗੁਰਦਾਸ ਸਿੰਘ ਤੂਰ ਨਾਂ ਦਾ ਇੱਕ ਪੀੜਤ ਵਿਅਕਤੀ ਸੀ ਜਿਹੜਾ ਸਾਧ ਸੀ, ਉਹਦੇ ਨਾਲ 3 ਦਰਜਨ ਤੋਂ ਵੱਧ ਮੈਂ ਟਾਕ ਸ਼ੋਅ ਕੀਤੇ। ਜਦੋਂ ਭਾਰਤ ਦੇ ਕੁਝ ਕੁ ਟੌਪ ਦੇ ਜਿਹੜੇ ਟੈਲੀਵਿਜ਼ਨ ਨੇ ਜਾਂ ਰੇਡੀਓ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿਣ ਲੱਗੇ ਜੀ ਅਸੀਂ ਏਡਾ ਵੱਡਾ ਰਿਸਕ ਨਹੀਂ ਲੈ ਸਕਦੇ, ਸਾਡੇ ਕੋਲ 5 ਲੱਖ ਤੋਂ ਵੱਧ ਮਹੀਨੇ ਦੀ ਐਸ ਬੰਦੇ ਦੀ ਐਡ ਹੈ, ਅਸੀਂ ਇਹਦੇ ਖਿਲਾਫ ਕੋਈ ਗੱਲ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜਦੋਂ ਮਾਨ ਸਿੰਘ ਭੇਵੇ ਵਾਲੇ ਦੀ ਗੱਲਬਾਤ ਹੋਈ ਤੇ ਬਹੁਤੇ ਲੋਕ ਸਾਡੇ ਡਰਦੇ ਸਨ ਕਿ ਬੜੀ ਵੱਡੀ ਸ਼ਕਤੀ ਹੈ, ਇਹਨੂੰ ਹੱਥ ਪਾਉਣਾ ਬੜਾ ਔਖਾ ਕੰਮ ਹੈ। ਪਰ ਮਾਲਕ ਨੇ ਉਹ ਸੇਵਾ ਇਹੋ ਜਿਹੀ ਕਰਵਾਈ ਕਿ ਉਹਦਾ ਆਉਣਾ ਕੈਨੇਡਾ ਦੇ ਵਿੱਚ ਫਾਰ ਐਵਰ ਬੰਦ ਹੋ ਗਿਆ, ਕਿਉਂਕਿ ਲੋਕ ਸਾਡੇ ਜਜ਼ਬਾਤਾਂ ਨਾਲ ਧਰਮ ਦੇ ਨਾਮ ਦੇ ਉੱਤੇ ਫੁਸਲਾ ਕੇ ਹੁਣ ਡੇਰਿਆਂ ਦੇ ਵਿੱਚ, ਨਾਨਕਸਰ ਦੇ ਕਈ ਡੇਰਿਆਂ ਦੇ ਵਿੱਚ ਹੁਣ ਬਲਾਤਕਾਰ ਦੇ ਕੇਸ ਸਾਹਮਣੇ ਆਏ ਨੇ। ਮੈਂ ਨਾਮ ਨਾ ਲਵਾਂ, ਇੱਕ ਨਹੀਂ, ਦੋ ਨਹੀਂ, ਬਹੁਤੇ, ਬਹੁਤ ਜ਼ਿਆਦਾ। ਇਸੇ ਤਰ੍ਹਾਂ ਪਾਦਰੀ ਦਾ ਇਧਰਲੇ ਪਾਸੇ ਆਉਣਾ, ਮੈਨੂੰ ਹੈਰਾਨੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿੰਨੇ ਪਿੰਡ ਨਹੀਂ ਉਸ ਤੋਂ ਵੱਧ ਡੇਰੇ ਨੇ, ਤੇ ਡੇਰਿਆਂ ਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਤਿਹਾਸਕ ਦੀਵਾਨ, ਪ੍ਰਚਾਰਕਾਂ ਦੇ ਰੋਜ਼ਾਨਾ ਕਿਤੇ ਨਾ ਕਿਤੇ ਕਹਿੰਦੇ ਜੀ ਇੰਨੇ ਅੰਮ੍ਰਿਤ ਛਕਾਤਾ, ਇੰਨੇ ਕਰਤਾ। ਇੰਨਾ ਪ੍ਰਚਾਰ ਹੋਣ ਦੇ ਬਾਵਜੂਦ ਆ ਬਟਾਲਾ ਇਲਾਕਾ ਤੇ ਅੰਮ੍ਰਿਤਸਰ ਦਾ ਪਰਲਾ ਇਲਾਕਾ ਕਹਿੰਦੇ ਕ੍ਰਿਸਚਨ ਬਣੀ ਜਾਂਦਾ। ਕੀ ਲੈਣਾ ਕਹਿੰਦਾ ਇਹੋ ਜਿਹੀ ਸਿੱਖੀ ਤੋਂ, ਕਿਵੇਂ ਲੈਂਦੇ ਹੋ? ਕਿੰਨਾ ਖਤਰਨਾਕ ਰੁਝਾਨ ਹੈ, ਜਾਂ ਹਰੇਕ ਵਿਅਕਤੀ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਪੂਰਾ ਅਧਿਕਾਰ ਹੈ? ਕਿਵੇਂ ਲੈਂਦੇ ਹੋ ਇਸ ਗੱਲਬਾਤ?
ਸਰਦਾਰ ਕੁਲਦੀਪ ਸਿੰਘ ਜੀ, ਤੁਸੀਂ ਬਹੁਤ ਹੀ ਗੰਭੀਰ ਵਿਸ਼ਾ ਅੱਜ ਚੁੱਕਿਆ ਉਹਦੇ ਲਈ ਤੁਹਾਨੂੰ ਧੰਨਵਾਦ ਵੀ ਹੈ, ਕਿਉਂਕਿ ਇਸ ਵਿਸ਼ਾ ਤੇ ਪੰਜਾਬ ਵਿੱਚ ਵੀ ਸਿਰਫ ਦਾਸ ਦਾ C5 ਪੰਥ ਖਾਲਸਾ ਚੈਨਲ ਤੋਂ ਇਲਾਵਾ ਕੋਈ ਚੈਨਲ ਗੱਲ ਨਹੀਂ ਕਰਦਾ ਸਾਰੇ ਇਸ ਗੱਲ ਤੋਂ ਪਾਸੇ ਹਟ ਜਾਂਦੇ ਨੇ।
ਜੀ, ਜੀ।
ਵਜ੍ਹਾ ਉਹੀ ਹੈ ਕਿ ਸਭ ਦੇ ਆਪੋ ਆਪਣੇ ਐਡਵਰਟਾਈਜ਼ਮੈਂਟ ਦੇ ਫਾਈਨੈਂਸ਼ੀਅਲ ਇੰਟਰਸਟ ਜੁੜੇ ਹੁੰਦੇ ਨੇ। ਬੇਸਿਕ ਗੱਲ ਜਿਹੜੀ ਹੈ ਇਸ ਪਿੱਛੇ ਹੈਗੀ ਆ, ਮੈਂ ਬਿਲਕੁਲ ਸੰਖੇਪ ਵਿੱਚ, ਕਿਉਂਕਿ ਵਿਸ਼ਾ ਬਹੁਤ ਗੰਭੀਰ ਆ। ਤਰਨਤਾਰਨ ਇਲਾਕਾ, ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹਾ ਪੂਰਾ ਹੀ, ਤਰਨਤਾਰਨ ਜ਼ਿਲ੍ਹਾ ਵੀ ਪੂਰਾ ਹੀ, ਅੰਮ੍ਰਿਤਸਰ ਜ਼ਿਲ੍ਹਾ ਵੀ ਮੈਂ ਪੂਰਾ ਹੀ ਮੰਨਦਾ ਜੀ। ਉਸ ਤੋਂ ਬਾਅਦ ਬਾਰਡਰ ਦਾ ਇਲਾਕੇ ਦੇ ਨਾਲ ਨਾਲ ਇੱਧਰ ਤੁਸੀਂ ਫਿਰੋਜ਼ਪੁਰ ਤੱਕ, ਅਬੋਹਰ ਤੱਕ ਆ ਜਾਓ, ਇੱਥੇ ਵੀ ਇਹ ਬਿਮਾਰੀ ਹੈ। ਸਿਰਫ ਇੱਥੇ ਹੀ ਨਹੀਂ ਹੈਗੀ, ਹੁਣ ਤਾਂ ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ, ਆਮ ਤੌਰ ਤੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਇਸ ਚੀਜ਼ ਦੀ ਬਹੁਤਾਤ ਹੋ ਗਈ ਹੈ। ਹੁਣ ਬਹੁਤਾਤ ਹੋਣ ਦੇ ਪਿੱਛੇ ਇਸ ਗੱਲ ਨੂੰ ਮੰਨਿਆ ਜਾਣਾ ਕਿ ਬਈ ਸਭ ਨੂੰ ਆਪਣੇ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ, ਇਹ ਇੱਕ ਅਵੇਸਲਾਪਨ ਜਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਾਸਾ ਵੱਟ ਕੇ ਇੱਕ ਬਹਾਨਾ ਕ੍ਰੀਏਟ ਕਰਨ ਵਾਲੀ ਮੈਂ ਗੱਲ ਮੰਨਦਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ ਵਿੱਚ ਲੈ ਕੇ ਜਾਂਦਾ। 1999 ਵਿੱਚ 300 ਸਾਲਾ ਸਾਜਨਾ ਦਿਵਸ ਸੀ ਤੇ ਉਸ ਵੇਲੇ ਇਹ ਆਪਣਾ ਪੋਪ ਇੰਡੀਆ ਆਇਆ ਸੀ। ਤੇ ਪੋਪ ਜਿਸ ਵੇਲੇ ਇੰਡੀਆ ਆਇਆ ਸੀ ਤੇ ਉਸ ਇੰਡੀਆ ਆਉਣ ਵੇਲੇ ਉਸ ਦੀ ਇੱਕ ਬਹੁਤ ਵੱਡੀ ਪਲੈਨਿੰਗ ਸੀ। ਉਹ ਪਲੈਨਿੰਗ ਦਾਸ ਦੇ ਹੱਥ ਲੱਗੀ ਸੀ ਤੇ ਉਸ ਵੇਲੇ ਦਾਸ ਨੇ, ਕਿਉਂਕਿ ਸੋਸ਼ਲ ਮੀਡੀਆ ਉਸ ਵੇਲੇ ਇੰਨਾ ਸਟਰੋਂਗ ਹੁੰਦਾ ਨਹੀਂ ਸੀ, ਉਹ ਪਲਾਨਿੰਗ ਉਸ ਵੇਲੇ ਦਾਸ ਨੇ ਐਸਜੀਪੀਸੀ ਨੂੰ ਵੀ, ਅਕਾਲ ਤਖਤ ਸਾਹਿਬ ਨੂੰ ਵੀ, ਪ੍ਰੈਸ ਮੀਡੀਆ ਵਿੱਚ ਵੀ ਸਾਰੀ ਦੱਸੀ ਸੀ ਕਿ ਭਈ ਉਸ ਵੇਲੇ ਉਹ ਲਗਭਗ 1000 ਕਰੋੜ ਰੁਪਈਆ ਲੈ ਕੇ ਆਇਆ ਸੀ ਜੀ। ਤੇ ਉਸ ਦਾ ਮੇਨ ਨਿਸ਼ਾਨਾ ਪੰਜਾਬ ਸੀ। ਮੈਂ ਉਸ ਵੇਲੇ 1999 ਵਿੱਚ 7 ਪੁਆਇੰਟ ਦੱਸੇ ਸੀ ਕਿ ਬਈ ਇਹ 7 ਪੁਆਇੰਟਸ ਦੇ ਹਿਸਾਬ ਨਾਲ ਸਿੱਖੀ ਤੇ ਅਟੈਕ ਕਰਨ ਜਾ ਰਹੇ ਨੇ ਤੇ ਸਿੱਖ ਕੌਮ ਨੂੰ ਸੁਚੇਤ ਹੋ ਜਾਣਾ ਚਾਹੀਦਾ। ਪਹਿਲੀ ਗੱਲ ਇਹ ਸੀ ਕਿ ਵਿਦੇਸ਼ਾਂ ਵਿੱਚ ਜਿੰਨੇ ਗੁਰਦੁਆਰੇ ਨੇ, ਉਹਨਾਂ ਸਾਰੇ ਗੁਰਦੁਆਰਿਆਂ ਦੇ ਬਾਹਰ ਯੂਥ, ਤੇ ਉਹ ਵੀ ਉਹ ਯੂਥ ਜਿਹੜਾ ਕਿ ਜੱਟ ਗੋਤ ਨਾਲ ਸੰਬੰਧਿਤ ਹੋਏ, ਉਹਨਾਂ ਦੀਆਂ ਕੁੜੀਆਂ ਤੇ ਮੁੰਡਿਆਂ ਨੂੰ ਈਸਾਈ ਬਣਾ ਕੇ ਵਿਦੇਸ਼ਾਂ ਦੇ ਗੁਰਦੁਆਰਿਆਂ ਦੀ ਪਾਰਕਿੰਗ ਵਿੱਚ ਈਸਾਈਅਤ ਦਾ ਪ੍ਰਚਾਰ ਸਕੇਟਸ ਯੂਜ਼ ਕਰਕੇ ਜਾਂ ਹੋਰ ਸਾਰਾ ਕੁਝ ਯੂਜ਼ ਕਰਕੇ ਕੀਤਾ ਜਾਏ, ਇੰਪ੍ਰੈਸਿਵ ਬਣਾ ਕੇ। ਦੂਸਰਾ ਉਹਨਾਂ ਦਾ ਇਹ ਸੀ ਕਿ ਥਰੂ ਆਊਟ ਪੰਜਾਬ ਵਿੱਚੋਂ ਇਹ ਹੋਰ ਪੂਰੇ ਵਿਸ਼ਵ ਵਿੱਚੋਂ ਈਸਾਈਅਤ ਵਿੱਚ ਆਉਣ ਵਾਸਤੇ ਇਹ ਸ਼ਰਤ ਖਤਮ ਕਰ ਦਿੱਤੀ ਜਾਏ ਕਿ ਬਈ ਉਹ ਦਸਤਾਰ ਵੀ ਉਤਾਰੇਗਾ ਜਾਂ ਕੇਸ ਕਤਲ ਕਰਾਏਗਾ ਜਾਂ ਕਿਰਪਾਨ ਵੀ ਉਤਾਰੇਗਾ। ਇੱਕ ਬਹੁਤ ਵੱਡਾ ਚੇਂਜ ਲਿਆਇਆ ਸੀ ਰੋਮ ਆਪਣੇ ਇੰਟਰਨਲ ਡਿਸੀਜਨਸ ਵਿੱਚ ਕਿ ਸਿੱਖਾਂ ਨੂੰ ਈਸਾਈ ਬਣਾਉਣ ਵਾਸਤੇ ਸਮੇਤ ਦਸਤਾਰ, ਸਮੇਤ ਕੇਸ ਅਤੇ ਸਮੇਤ ਕਿਰਪਾਨ ਅਸੀਂ ਐਕਸੈਪਟ ਕਰੀਏ। ਇਹ ਇੱਕ ਬਹੁਤ ਵੱਡੀ ਪਾਲਿਸੀ ਸੀ ਜਿਹੜੀ ਡਾਇਰੈਕਟ ਅਟੈਕ ਸੀ ਸਿੱਖਾਂ ਦੇ ਉੱਤੇ ਹੀ। ਔਰ ਉਹਨਾਂ ਨੇ ਆਪਣੇ ਰੂਲ ਐਂਡ ਰੈਗੂਲੇਸ਼ਨ ਇਸ ਚੇਂਜ ਕੀਤੇ ਉਸ ਵੇਲੇ, ਤੇ 1999 ਦੀ ਗੱਲ ਹੈ, 98, 99।
ਉਸ ਤੋਂ ਬਾਅਦ ਤੀਸਰੀ ਗੱਲ ਉਹਨਾਂ ਨੇ ਇਹ ਕਹੀ ਕਿ ਪੰਜਾਬ ਵਿੱਚ ਤੇ ਪੂਰੇ ਭਾਰਤ ਵਿੱਚ ਵੀ ਜਿਹੜੇ ਆਪਣਾ ਜਾਤੀਗਤ ਵੰਡ ਹੈ, ਪਰ ਵੰਡ ਤੋਂ ਇਲਾਵਾ ਜਿਹੜੇ ਜਾਤੀਗਤ ਵੰਡ ਦੇ ਅੰਦਰ ਉਹਨਾਂ ਨਾਲ ਗੈਰ ਮਨੁੱਖੀ ਸਲੂਕ ਕੀਤਾ ਜਾਂਦਾ, ਉਹਨਾਂ ਥਾਵਾਂ ਤੇ ਪਕੜ ਕੀਤੀ ਜਾਏ, ਉਹਨਾਂ ਥਾਵਾਂ ਦੀ ਚੋਣ ਕੀਤੀ ਜਾਏ ਤੇ ਸਭ ਤੋਂ ਪਹਿਲਾਂ ਉਹਨਾਂ ਥਾਵਾਂ ਤੋਂ ਈਸਾਈਅਤ ਵਿੱਚ ਬੰਦੇ ਲਿਆਉਣ ਦੀ ਇਹ ਕਵਾਇਦ ਆਰੰਭ ਕੀਤੀ ਜਾਏ। ਚੌਥਾ ਪੁਆਇੰਟ ਉਹਨਾਂ ਨੇ ਇਹ ਸ਼ੁਰੂ ਕੀਤਾ ਸੀ ਕਿ ਇਸ ਕੰਮ ਲਈ ਜਿਹੜੀਆਂ ਰਜਿਸਟਰਡ ਈਸਾਈ ਬਾਡੀਜ਼ ਨੇ, ਉਹਨਾਂ ਨੂੰ ਪਾਸੇ ਰਹਿਣ ਦਿੱਤਾ ਜਾਏ, ਕਿਉਂਕਿ ਇਹ ਇਸ ਵਿੱਚ ਉਹ ਅੱਛੀ ਤਰ੍ਹਾਂ ਸਮਝ ਰਹੇ ਸੀ ਕਿ ਬਈ ਆਹ ਜਿਹੜਾ ਕੰਮ ਹੈਗਾ, ਕਿਉਂਕਿ ਈਸਾਈਅਤ ਵਿੱਚ ਕਿਰਪਾਨ ਨੂੰ ਵੀ ਮਨਜ਼ੂਰੀ ਦੇਣਾ, ਦਸਤਾਰ ਨੂੰ ਵੀ, ਕੇਸਾਂ ਨੂੰ ਵੀ, ਫਿਰ ਤੁਸੀਂ ਆਪਣੀ ਜਾਤ ਗੋਤ ਵਿੱਚ ਵੀ ਰਹਿਣਾ, ਜਾਤ ਗੋਤ ਦੇ ਆਧਾਰ ਤੇ ਆਪਣੇ ਧਰਮ ਸਥਾਨ ਵੀ ਬਣਾ ਲੈਣਾ, ਉਹਨਾਂ ਵਿੱਚੋਂ ਵੀ ਬਾਹਰ ਨਾ ਨਿਕਲਣਾ, ਇਹ ਜਿਹੜੀਆਂ ਖੁੱਲ੍ਹਾਂ ਦੇ ਰਹੇ ਸੀ, ਉਹਨਾਂ ਨੂੰ ਪਤਾ ਸੀ ਕਿ ਬਈ ਇਹ ਈਸਾਈਅਤ ਵਿੱਚ ਪ੍ਰਵਾਨ ਨਹੀਂ ਨੇ।
ਜੀ।
ਤੇ ਉਹਨਾਂ ਨੇ ਈਸਾਈਅਤ ਤੋਂ ਇਲਾਵਾ ਇੱਕ ਬਹੁਤ ਵੱਡਾ ਆਪਣਾ ਸਿਸਟਰ ਕੰਸਰਨ ਪੈਦਾ ਕੀਤਾ, ਜਿਨ੍ਹਾਂ ਨੂੰ ਪਾਸਟਰ ਕਿਹਾ ਗਿਆ,
ਹੂੰ
ਜਦ ਕਿ ਈਸਾਈਅਤ ਵਿੱਚ ਪਾਸਟਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਇਹ ਉਸ ਵੇਲੇ ਤੇ ਉਹਨਾਂ ਨੂੰ ਫਾਈਨੈਂਸ ਕਰਨ ਦਾ ਪੂਰਾ ਦਾ ਪੂਰਾ ਇੱਕ ਟੀਮ ਵਰਕ ਤਿਆਰ ਕੀਤਾ ਗਿਆ। ਹੁਣ ਜਿਸ ਵੇਲੇ ਤੁਸੀਂ ਈਸਾਈਆਂ ਨਾਲ ਗੱਲ ਕਰਦੇ ਹੋ, ਉਹਨਾਂ ਦੇ ਰਜਿਸਟਰਡ ਬਾਡੀਆਂ ਨਾਲ ਗੱਲ ਕਰਦੇ ਹੋ, ਕੈਥੋਲਿਕ ਜਾਂ ਦੂਸਰੇ ਪਾਦਰੀਆਂ ਨਾਲ ਗੱਲ ਕਰਦੇ ਹੋ, ਉਹ ਕਹਿ ਦਿੰਦੇ ਨੇ ਬਈ ਅਸੀਂ ਇਹ ਕੰਮ ਨਹੀਂ ਕਰਦੇ, ਸਾਡਾ ਇਸ ਕੰਮ ਨਾਲ ਕੋਈ ਉਹ ਨਹੀਂ। ਉਹ ਪੰਜਾਬ ਵਿੱਚ ਆ ਕੇ ਵੀ ਬਿਆਨ ਦੇ ਜਾਂਦੇ ਨੇ ਕਿ ਬਈ ਇਹ ਈਸਾਈਅਤ ਇੰਜ ਦੇ ਕੰਮ ਨਹੀਂ ਕਰਦੀ ਤੇ ਇਹ ਲੋਕ ਈਸਾਈ ਨਹੀਂ ਨੇ। ਪਰ
ਓਕੇ, ਕਿਉਂਕਿ ਇਹ ਕੰਮ ਆ ਸਰਦਾਰ ਹਰਜਿੰਦਰਪਾਲ ਸਿੰਘ ਜੀ, ਹਾਂਜੀ, ਪੰਜਾਬ ਦੇ ਵਿੱਚ ਜ਼ਿਆਦਾ ਹੈ।
ਮੈਂ 1999 ਚ ਇਹ ਗੱਲਾਂ ਮੈਂ ਕਹੀਆਂ ਸੀ।
ਪੰਜਾਬ ਦੇ ਵਿੱਚ ਦੇਖ ਰਿਹਾ ਮੈਂ ਕਿ ਇੱਕ ਇਕੱਠ ਕੀਤਾ ਜਾਂਦਾ ਹੈ, ਇਕੱਠ ਦੇ ਵਿੱਚ 8-10 ਕੁੜੀਆਂ ਨੌਜਵਾਨ ਹੁੰਦੀਆਂ ਨੇ, ਜਿਹੜਾ ਪਾਦਰੀ ਆ ਉਹਨਾਂ ਦੇ ਸਿਰ ਤੇ ਹੱਥ ਧਰਦਾ ਹੀ ਹੈ ਤੇ ਉਹ ਬਿਜਲੀ ਦੇ ਕਰੰਟ ਦੀ ਤਰ੍ਹਾਂ 2-2 3-3 ਫੁੱਟ ਉੱਪਰ ਤੜਫਣ ਲੱਗ ਪੈਂਦੀਆਂ ਨੇ ਤੇ ਘੁੰਮਦੀਆਂ, ਗੇੜੇ ਕਰਦੀਆਂ, ਬੜਾ ਕੁਝ ਹੁੰਦਾ ਹੈ। ਜਾਂ ਕੁਝ ਕੁ ਲੋਕ ਜਿਹੜੇ ਅਸਾਈਨ ਕੀਤੇ ਹੁੰਦੇ ਆ, ਫਿਰ ਉਹ ਦੱਸਣਗੇ ਜੇ ਮੇਰਾ ਕੈਂਸਰ ਦੂਰ ਹੋਇਆ, ਮੇਰਾ ਫਲਾਣਾ ਦੂਰ ਹੋਇਆ, ਸੋ that ਕਿ ਲੋਕਾਂ ਨੂੰ ਭਰਮਾ ਕੇ ਪੰਜਾਬ ਦਾ ਲੋਕ ਇੰਨਾ ਅਗਿਆਨੀ ਕਿਵੇਂ ਹੋ ਗਿਆ? ਸਾਡੇ ਉੱਥੇ ਤਖਤ ਨੇ, ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸਾਡਾ ਅਕਾਲ ਤਖਤ ਹੈ, ਚਾਰੇ ਪਾਸੇ ਦੀਵਾਨ ਰੋਜ਼ਾਨਾ ਕੀਰਤਨ ਦਰਬਾਰ, ਕਵੀ ਦਰਬਾਰ, ਕਥਾ ਦਰਬਾਰ ਲੱਗ ਰਹੇ ਨੇ, ਇੰਨੇ ਧਾਰਮਿਕ ਸਥਾਨ ਨੇ, ਕੀ ਗੱਲ ਅਸੀਂ ਓਨਾ ਗਿਆਨ ਨਾ ਦੇ ਸਕੇ ਜਿੰਨਾ ਕ੍ਰਿਸਚੀਅਨਟੀ ਵਾਲਿਆਂ ਨੇ ਜਾ ਕੇ ਦੇ ਦਿੱਤਾ?
ਸਭ ਤੋਂ ਵੱਡੀ ਗੱਲ ਆ ਜੀ, ਉਹਨਾਂ ਨੇ ਦੁੱਖ ਦੀ ਰਗ ਫੜੀ ਹੈ, ਕਮਜ਼ੋਰ ਕੜੀ ਫੜੀ ਹੈ, ਜਿਹਨੂੰ ਦੁਤਕਾਰਿਆ ਗਿਆ ਉਹਨੂੰ ਫੜਿਆ, ਜਿਹਨੂੰ ਕੋਈ ਲੋੜ ਸੀ ਉਹਨੂੰ ਫੜਿਆ, ਜਿਹੜਾ ਲਾਭ ਜਾਂ ਪ੍ਰਲੋਭਨ ਦੇ ਕੇ ਖਰੀਦਿਆ ਜਾ ਸਕਦਾ ਸੀ ਉਹਨੂੰ ਖਰੀਦਿਆ। ਉਹਨਾਂ ਨੇ ਬੇਸਿਕ ਆਪਣਾ ਜਿਹੜਾ ਏਜੰਡਾ ਅਤੇ ਜਿਹੜਾ ਨਿਸ਼ਾਨਾ ਰੱਖਿਆ, ਉਹ ਇਹ ਚੀਜ਼ਾਂ ਰੱਖੀਆਂ। ਦੂਸਰੀ ਚੀਜ਼, ਉਹਨਾਂ ਨੇ ਪ੍ਰਚਾਰ ਰੂਟ ਲੈਵਲ ਤੇ, ਜ਼ਮੀਨ ਲੈਵਲ ਤੇ, ਮੁਹੱਲੇ ਲੈਵਲ ਤੇ ਕੀਤਾ। ਮੁਹੱਲਿਆਂ ਵਿੱਚ ਵੀ ਉਹਨਾਂ ਨੇ ਆਪਣੇ ਏਜੰਟ ਪੈਦਾ ਕੀਤੇ, ਉਹਨਾਂ ਨੂੰ ਪਹਿਲਾਂ ਘਰ ਬਣਾ ਕੇ ਦਿੱਤਾ, ਉਹਨਾਂ ਨੂੰ ਲਾਲਚ ਦਿੱਤੇ ਤੁਹਾਨੂੰ ਵਿਦੇਸ਼ ਭੇਜ ਦਾਂਗੇ, ਉਹਨਾਂ ਦੇ ਬੱਚਿਆਂ ਨੂੰ ਚੰਗੇ ਸਕੂਲਾਂ ਵਿੱਚ ਮੁਫਤ ਪੜ੍ਹਾਇਆ, ਉਹਨਾਂ ਦੇ ਮੁਫਤ ਇਲਾਜ ਕੀਤੇ। ਉਹਨਾਂ ਏਜੰਟਾਂ ਨੇ ਹੋਰ ਮੁਹੱਲੇ ਦੇ ਉਹੋ ਜਿਹੇ ਗਰੀਬ ਗੁਰਬੇ ਲੋਕਾਂ ਨੂੰ ਦੱਸਿਆ ਕਿ ਦੇਖੋ, ਸਾਨੂੰ ਇੰਝ ਮਿਲਦਾ ਈਸਾਈਅਤ ਤੋਂ, ਈਸਾ ਮਸੀਹ ਤੋਂ, ਤੁਹਾਨੂੰ ਵੀ ਅਸੀਂ ਇਹ ਦਵਾ ਸਕਦੇ ਹਾਂ। ਇਹ ਇੱਕ ਮੁਹਿੰਮ ਇੰਝ ਚੱਲੀ। ਦੂਸਰੀ ਮੁਹਿੰਮ, ਜਿਹੜੀ ਗੱਲ ਤੁਸੀਂ ਕਹੀ ਕਿ ਵੀ ਕੀ ਸਾਡਾ ਪ੍ਰਚਾਰ ਨਹੀਂ ਹੈ, ਸਾਡਾ ਪ੍ਰਚਾਰ ਸਿਰਫ ਗੁਰਦੁਆਰੇ ਦੀ ਚਾਰ ਦੀਵਾਰੀ ਵਿੱਚ ਸੀਮਤ ਹੈ। ਮੈਂ ਵਿਦੇਸ਼ਾਂ ਵਿੱਚ ਵੀ ਦੇਖ ਰਿਹਾ, ਇੱਥੇ ਆ ਕੇ ਵੀ ਮੈਂ ਇਹੀ ਦੇਖਿਆ, ਮੈਂ ਪੰਜਾਬ ਵਿੱਚ ਵੀ ਇਹੀ ਦੇਖਿਆ, ਪੰਜਾਬ ਤੋਂ ਬਾਹਰ ਵੀ ਇਹੀ ਦੇਖਿਆ, ਬਾਕੀ ਭਾਰਤ ਵਿੱਚ ਵੀ। ਜਿਹੜਾ ਸਿੱਖ ਗੁਰਦੁਆਰੇ ਆਉਂਦਾ ਹੈ, ਸਾਡਾ ਪ੍ਰਚਾਰਕ ਤੁੰਨ ਤੁੰਨ ਕੇ ਉਸੇ ਨੂੰ ਹੀ ਆਪਣੇ ਵਿਚਾਰ ਦੱਸਦਾ, ਉਸੇ ਨੂੰ ਹੀ ਮਾੜਾ ਭਲਾ ਕਹਿੰਦਾ, ਉਸੇ ਤੇ ਹੀ ਆਪਣਾ ਗੁਬਾਰ ਵੀ ਕੱਢਦਾ, ਜਦ ਕਿ ਉਹ ਗੁਰਸਿੱਖ ਤਾਂ ਪਰਿਵਾਰਕ ਤੌਰ ਤੇ ਲਗਾਤਾਰਤਾ ਵਿੱਚ ਗੁਰਦੁਆਰੇ ਆ ਰਿਹਾ, ਉਹਦੀ ਤਾਂ ਪੂਰੀ ਸ਼ਰਧਾ ਹੈ। ਉਹਨੂੰ ਤਾਂ ਉਹਨਾਂ ਗੱਲਾਂ ਦੀ ਲੋੜ ਹੀ ਨਹੀਂ ਹੈਗੀ ਜਿਹੜੇ ਸਾਡੇ ਵੱਡੇ ਵੱਡੇ ਪ੍ਰਚਾਰਕ ਆ, ਮੈਂ ਨਾਂ ਕਿਸੇ ਦਾ ਨਹੀਂ ਲਵਾਂਗਾ, ਵੱਡੇ ਵੱਡੇ ਢਾਡੀ ਰਾਗੀ ਜਿਨ੍ਹਾਂ ਨੂੰ ਉਹ ਗੱਲਾਂ ਸੁਣਾਉਂਦੇ ਨੇ, ਉਹਨਾਂ ਨੂੰ ਤੇ ਕੋਈ ਲੋੜ ਹੀ ਨਹੀਂ। ਅੱਛਾ, ਉਹ ਜਿਹੜੇ ਆਪਣੇ ਨਿਆਣੇ, ਕਿੱਥੇ ਫਰਕ ਕਿੱਥੇ ਪੈ ਰਿਹਾ ਜੇ? ਅਸੀਂ ਇਹ ਚੀਜ਼ਾਂ ਅਨੁਭਵ ਨਹੀਂ ਕਰ ਪਾ ਰਹੇ, ਐਨਾਲਿਸਿਸ ਨਹੀਂ ਕਰਦੇ। ਫਰਕ ਇਹ ਪੈਂਦਾ ਕਿ ਮੈਂ ਆਪਣੇ ਬੱਚੇ ਲੈ ਕੇ ਜਾਂਦਾ, ਤੁਸੀਂ ਆਪਣੇ ਬੱਚੇ ਲੈ ਕੇ ਜਾਂਦੇ ਹੋ, ਬਜ਼ੁਰਗ ਛੋਟੇ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਲੈ ਕੇ ਜਾਂਦੇ ਨੇ। ਉਹ ਬੱਚੇ ਦੇਖਦੇ ਨੇ ਕਿ ਵੀ ਜਿਹੜਾ ਪ੍ਰਚਾਰਕ ਹੈ ਉਹ ਤਾਂ ਸਾਨੂੰ ਹਮੇਸ਼ਾ ਗਾਲਾਂ ਹੀ ਕੱਢ ਰਿਹਾ, ਬੁਰਾ ਭਲਾ ਹੀ ਕਹਿ ਰਿਹਾ, ਸਾਨੂੰ ਕੁਝ ਸਿੱਖਿਆ ਦੀਖਿਆ ਤਾਂ ਦੇ ਨਹੀਂ ਰਿਹਾ, ਸਾਡੇ ਸਵਾਲਾਂ ਦਾ ਜਵਾਬ ਤਾਂ ਦੇ ਨਹੀਂ ਰਿਹਾ। ਤੇ ਉਹ ਬਜ਼ੁਰਗਾਂ ਨੂੰ ਤੇ ਚੰਗਾ ਲੱਗਦਾ, ਪਰ ਉਹ ਬੱਚੇ ਗੁਰਦੁਆਰੇ ਜਾਣ ਤੋਂ ਹਟ ਗਏ। ਅਸੀਂ ਇਹ ਕਾਰਨ ਲੱਭਿਆ ਨਹੀਂ ਅੱਜ ਤੱਕ। ਅਸਲ ਉਹਦਾ ਬੀਜ ਕਾਰਨ ਇਹ ਹੈਗਾ, ਉਹ ਗੁਰਦੁਆਰਿਆਂ ਤੋਂ ਜਾਣ ਤੋਂ ਹਟ ਗਏ ਤੇ ਗੁਰਦੁਆਰਿਆਂ ਤੋਂ ਬਾਹਰ ਤਾਂ ਸਾਡਾ ਪ੍ਰਚਾਰ ਕਿਤੇ ਹੈ ਹੀ ਨਹੀਂ ਜੀ। ਮੈਂ ਇੱਥੇ ਵੀ ਦੇਖ ਰਿਹਾ, ਟੋਰਾਂਟੋ ਵਿੱਚ ਵੀ ਦੇਖ ਰਿਹਾ, ਮੈਂ ਮੌਂਟਰੀਅਲ ਵਿੱਚ ਵੀ ਦੇਖ ਕੇ ਆਇਆ ਕਿ ਅਸੀਂ ਲੰਗਰ ਲਾ ਦਿੰਦੇ ਹਾਂ ਸੜਕਾਂ ਤੇ, ਅਸੀਂ ਸੁੱਕਾ ਰਾਸ਼ਨ ਵੀ ਵੰਡਦੇ ਪਏ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਤੇ। ਤੇ ਜੇ ਉੱਥੇ ਜਾ ਕੇ ਮੈਂ ਪੁੱਛਿਆ ਕਿ ਬਈ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਬਾਰੇ ਕੋਈ ਲਿਟਰੇਚਰ ਹੈ, ਮੈਂ ਜਾਣਨਾ ਚਾਹੁੰਦਾ ਗੁਰੂ ਨਾਨਕ ਕੀ ਸੀ, ਉੱਥੇ ਸ਼ਾਂਤੀ ਹੈ, ਸਿਫਰ ਹੈ, ਬਹੁਤ ਵੱਡਾ ਸਿਫਰ ਹੈ। ਜੇ ਤੁਸੀਂ ਅਰਬਾਂ ਰੁਪਏ ਡਾਲਰਾਂ ਦਾ, ਕਰੋੜਾਂ ਡਾਲਰਾਂ ਦਾ ਆਪਣਾ ਰਾਸ਼ਨ ਵੰਡਦੇ ਪਏ ਹੋ ਤੇ ਉਸ ਤੇ ਜੇ ਲੱਖ ਕੁ ਡਾਲਰ ਇੱਕ ਛੋਟਾ ਜਿਹਾ ਲੀਫਲੈਟ ਬਹੁਤ ਹੀ ਸੁੰਦਰ ਬਣਾ ਕੇ ਨਾਲ ਦੇ ਦੋਗੇ ਕਿ ਬਈ ਇਹ ਲੰਗਰ ਤੁਹਾਨੂੰ ਆਹ ਸਿੱਖ ਪੰਥ ਦਾ, ਇਹ ਗੁਰੂ ਨਾਨਕ ਇਸ ਕਰਕੇ ਦੇ ਰਿਹਾ, ਤੇ ਸਿਧਾਂਤ ਜਾਂਦਾ ਜਾਂਦਾ ਕਦੇ ਤਾਂ ਉਹਦਾ ਕੋਈ ਬੱਚਾ ਕੋਈ ਉਹ ਪੜ੍ਹ ਲੇਗਾ ਜੀ।
ਜੀ।
ਪਰ ਇਹ ਚੀਜ਼ਾਂ ਅਸੀਂ ਬਸ ਪਤਾ ਨਹੀਂ ਦਿਖਾਵਾ, ਮੈਂ ਇਹਨੂੰ ਦਿਖਾਵਾ ਵੀ ਨਹੀਂ ਕਹਿੰਦਾ, ਇਹਨੂੰ ਅੰਨ੍ਹੀ ਸ਼ਰਧਾ ਮੰਨਦਾ ਜੀ ਮੈਂ। ਇਹ ਅੰਨ੍ਹੀ ਸ਼ਰਧਾ ਤੋੜਨੀ ਬੜੀ ਔਖੀ ਹੈ। ਇਸ ਅੰਨ੍ਹੀ ਸ਼ਰਧਾ ਨੂੰ ਰਾਹੇ ਪਾਉਣਾ ਬੜਾ ਔਖਾ ਜੇ, ਕਿਉਂਕਿ ਸਾਡੇ ਡੇਰੇਦਾਰ, ਜਿਵੇਂ ਤੁਸੀਂ ਗੱਲ ਕੀਤੀ, ਪਿੰਡਾਂ ਤੋਂ ਵੱਧ ਡੇਰੇਦਾਰ ਨੇ, ਉਹ ਡੇਰੇਦਾਰ ਵੀ ਅੰਨ੍ਹੀ ਸ਼ਰਧਾ ਨਹੀਂ ਤੋੜਨਾ ਚਾਹੁੰਦੇ। ਅੰਨ੍ਹੀ ਸ਼ਰਧਾ ਤੋੜਨਗੇ ਤੇ ਸਿੱਖ ਉਹਨਾਂ ਤੋਂ ਵੀ ਟੁੱਟੇਗਾ। ਦਿੱਕਤ ਹੈ। ਸਾਡਾ ਸਿਆਸਤਦਾਨ ਵੀ ਅੰਨ੍ਹੀ ਸ਼ਰਧਾ ਨਹੀਂ ਤੋੜਨਾ ਚਾਹੁੰਦਾ, ਅੰਨ੍ਹੀ ਸ਼ਰਧਾ ਤੋੜੇਗਾ ਤੇ ਸਿੱਖ ਉਸ ਤੋਂ ਹੀ ਟੁੱਟ ਜਾਏਗਾ। ਇਹੀ ਸਾਡੇ ਪ੍ਰਚਾਰਕ ਦਾ ਹਾਲ ਹੈ। ਤੇ ਜਿਹੜਾ ਈਸਾਈਅਤ ਨੇ ਕੰਮ ਕੀਤਾ, ਜਿੱਥੇ ਮੈਂ ਲਿਆਉਣਾ ਚਾਹੁੰਦਾ, ਅਸੀਂ ਇਹ ਤਰਨ ਤਾਰਨ ਵਿੱਚ ਬਹੁਤ ਕੰਮ ਕੀਤਾ, ਕੁਝ ਪਿੰਡਾਂ ਵਿੱਚ ਮੈਂ ਫਤਿਹਗੜ੍ਹ ਸਾਹਿਬ ਵੀ ਕੀਤਾ, ਅੰਮ੍ਰਿਤਸਰ ਜਾ ਕੇ ਵੀ ਕੀਤਾ, ਸਿਲਾਈ ਸਕੂਲ ਬਣਾ ਕੇ ਦਿੱਤੇ, ਉਹਨਾਂ ਦੀਆਂ ਡਿਮਾਂਡਸ ਪੁੱਛੀਆਂ, ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੀਆਂ ਬੜੀਆਂ ਸਰਲ ਤੇ ਬੜੀਆਂ ਸਿੱਧੀਆਂ ਨੇ ਕਿ ਸਾਨੂੰ ਤਕਲੀਫ ਵਿੱਚ ਸਿੱਖੀ ਕੀ ਦੇ ਰਹੀ ਹੈ। ਤੇ ਜਿਸ ਵੇਲੇ ਉਹ ਪੁੱਛਦੇ ਨੇ ਵੀ ਤਕਲੀਫ ਹੀ ਸਾਨੂੰ ਕੀ ਦੇ ਰਹੇ ਹੋ, ਤੇ ਜੇ ਮੈਂ ਉਹਨੂੰ ਬੇਨਤੀ ਕਰਾਂ ਕਿ ਗੁਰੂ ਰਾਮਦਾਸ ਹਸਪੀਟਲ ਜਾ ਕੇ ਇਲਾਜ ਕਰਾ ਲੈ, ਤੇ ਉੱਥੇ ਵੀ ਉਹਦਾ ਇਲਾਜ ਨਹੀਂ ਹੁੰਦਾ। ਜੇ ਮੈਂ ਉਹਨੂੰ ਕਹਾਂ ਕਿ ਖਾਲਸਾ ਕਾਲਜ ਬੱਚਾ ਫ੍ਰੀ ਪੜ੍ਹਾ ਲੈ, ਉਹਦਾ ਬੱਚਾ ਉੱਥੇ ਵੀ ਫ੍ਰੀ ਨਹੀਂ ਪੜ੍ਹਦਾ, ਐਡਮਿਸ਼ਨ ਹੀ ਨਹੀਂ ਹੈਗੀ। ਤੇ ਉਹਨਾਂ ਨੇ ਇਹਨਾਂ ਪੁਆਇੰਟਸ ਨੂੰ ਚੁੱਕਿਆ, ਇਹ ਪੁਆਇੰਟਸ ਚੁੱਕ ਕੇ ਉਹਨਾਂ ਨੇ ਇਹ ਨੀਡਸ ਪੂਰੀਆਂ ਕੀਤੀਆਂ ਨੇ। ਇਹ ਨੀਡਸ ਪੂਰੀਆਂ ਕਰਕੇ ਉਹਨਾਂ ਨੇ ਅੱਜ ਪੋਜੀਸ਼ਨ ਹੈ ਜੇ, ਹਾਲਾਂਕਿ ਬਹੁਤ ਬਦਨਾਮੀ ਉਹਨਾਂ ਦੀ ਹੋ ਚੁੱਕੀ ਆ, ਸਾਰਾ ਕੁਝ ਆ। ਹੁਣ ਬਰਜਿੰਦਰ ਪਾਸਟਰ ਫੜਿਆ ਗਿਆ ਜੀ, ਇੰਨਾ ਲੰਬਾ ਕੇਸ ਉਹਦਾ ਚੱਲਿਆ, ਹਾਈ ਕੋਰਟ ਨੇ ਉਹਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਬਲਾਤਕਾਰ ਦੇ ਕੇਸ ਵਿੱਚ। ਇੰਝ ਹੀ ਪਿੱਛੇ ਦੋ ਕੇਸ ਹੋਰ ਹੋਏ ਕੈਂਸਰ ਦੇ ਮਾਮਲੇ ਵਿੱਚ, ਕੋਈ ਉਹਨਾਂ ਨੇ ਇਲਾਜ ਨਹੀਂ, ਬੱਚੇ ਬੰਦੇ ਮਰ ਗਏ, ਉਹ FIR ਦਰਜ ਕਰਾਏ ਗਏ, ਉੱਥੇ ਉਹਨਾਂ ਦਾ ਪ੍ਰਭਾਵ ਹੈਗਾ, ਗਰੀਬ ਆਦਮੀ ਦੀ ਨਹੀਂ ਦਰਜ ਕੀਤੀ ਗਈ। ਇਹੋ ਜਿਹੇ ਬੜੇ ਕੇਸ ਹੋ ਗਏ ਨੇ। ਪਰ ਇਹ ਸਾਰੇ ਕੇਸ ਵੀ ਜਿਸ ਵੇਲੇ ਬੰਦੇ ਦੀ ਨਿੱਜੀ ਲੋੜ ਨੂੰ ਤੁਸੀਂ ਪੂਰਾ ਕਰਦੇ ਹੋ ਨਾ, ਉਸ ਵੇਲੇ ਉਹ ਇਹ ਕੇਸ ਪਾਸੇ ਰਹਿ ਜਾਂਦੇ ਨੇ। ਤੁਸੀਂ ਰਾਮ ਰਹੀਮ ਬਲਾਤਕਾਰੀ ਤੇ ਕਾਤਲ ਸਾਧ ਦਾ ਮਾਮਲਾ ਦੇਖ ਹੀ ਰਹੇ ਹੋ।
ਇਹ ਸਾਰੀਆਂ ਚੀਜ਼ਾਂ ਅੱਜ ਦਾ ਜਿਹੜਾ ਵਿਅਕਤੀ ਹੈਗਾ, ਅੱਜ ਦੀ ਜਿਹੜੀ ਲੋਕਾਂ ਦੀ ਮਨੋਬਿਰਤੀ ਹੈਗੀ, ਇਹ ਨਿੱਜ ਸਵਾਰਥ ਨਾਲ, ਨਿੱਜ ਲੋੜਾਂ ਦੀ ਪੂਰਤੀ ਨਾਲ ਆ ਕੇ ਖੜੀ ਹੋ ਗਈ ਹੈ। ਤੇ ਨਿੱਜ ਲੋੜਾਂ ਦੀ ਪੂਰਤੀ ਵਿੱਚ, ਅਜਿਹੇ ਸਵਾਰਥਾਂ ਵਿੱਚ ਬਾਕੀ ਸਾਰੇ ਪ੍ਰਿੰਸੀਪਲ ਸਿਧਾਂਤ ਇੱਕ ਪਾਸੇ ਨੇ। ਤੁਸੀਂ ਅੰਨੀ ਸ਼ਰਧਾ ਨਾਲ ਜੋ ਮਰਜ਼ੀ ਲੈ ਕੇ ਤੁਰ ਪਾਓ ਤੇ ਅੰਨੀ ਸ਼ਰਧਾ ਨਾਲ ਹੀ ਅੱਜ ਕੱਲ੍ਹ ਵੋਟਾਂ ਪੈ ਕੇ ਰਾਜ ਆ ਰਹੇ ਨੇ।
ਜੀ, ਇਹਦਾ ਮਤਲਬ ਇਹ ਹੋਇਆ ਕਿ ਜਿਹੜੇ 11,000 ਕਰੋੜ ਰੁਪਏ ਦਾ ਤੁਸੀਂ ਜ਼ਿਕਰ ਕੀਤਾ ਹੈ, 1100 ਕਰੋੜ ਸੀ ਜਾਂ 11,000 ਕਰੋੜ ਹੈ ਜੀ?
11,000 ਕਰੋੜ ਜੀ।
11,000 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਕੇ ਪੰਜਾਬ ਦੇ ਵਿੱਚ ਇਹੋ ਜਿਹਾ ਬੂਟਾ ਲਾਇਆ ਹੈ, ਇਹੋ ਜਿਹਾ ਬੂਟਾ ਲਾਇਆ ਕਿ ਅੱਜ ਸਿੱਖੀ ਦੀਆਂ ਜੜ੍ਹਾਂ ਉਹਨਾਂ ਨੇ ਹਿਲਾ ਕੇ ਰੱਖ ਦਿੱਤੀਆਂ ਤੇ ਸਿੱਖਾਂ ਦੀਆਂ ਬੱਚੀਆਂ, ਸਿੱਖਾਂ ਦੇ ਪਰਿਵਾਰਾਂ ਦੀਆਂ ਬੱਚੀਆਂ ਨੇ ਜਿਹੜੀਆਂ, ਉਹ ਜਾ ਕੇ ਉੱਥੋਂ ਆਸ਼ੀਰਵਾਦ ਲੈ ਰਹੀਆਂ ਨੇ ਤੇ ਉੱਥੇ ਜਾ ਕੇ ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਹੋ ਰਿਹਾ। ਕਿੱਡੀ ਵੱਡੀ ਦੁੱਖ ਦੀ ਗੱਲ ਹੈ ਕਿ ਸਾਡਾ ਕੋਈ ਵੀ ਧਾਰਮਿਕ ਜਥੇਬੰਦੀ ਵਾਲਾ ਕੋਈ ਸਾਡੇ ਨਾ ਤਾਂ ਜਥੇਦਾਰਾਂ ਨੂੰ ਪਤਾ ਵੀ ਇਹ ਹੋ ਕੀ ਰਿਹਾ, ਨਾ ਸ਼੍ਰੋਮਣੀ ਜਿਹਨੂੰ ਮੈਂ ਗੋਲਕ ਪ੍ਰਬੰਧਕ ਕਮੇਟੀ ਕਹਿੰਦਾ ਹੁੰਨਾ, ਨਾ ਕਦੇ ਉਹਨਾਂ ਨੂੰ ਚਿੰਤਾ ਹੈ। ਭਾਵੇਂ ਬਜਟ ਇਹਨਾਂ ਦਾ ਵੀ ਹਜ਼ਾਰਾਂ ਕਰੋੜਾਂ ਦਾ ਹੈ ਸਾਲਾਨਾ ਹੁਣ ਆਉਣ ਵਾਲੇ ਥੋੜੇ ਦਿਨਾਂ ਤੱਕ, ਪਰ ਇਹ ਖੜੇ ਕਿੱਥੇ ਨੇ, ਕਰ ਕੀ ਰਹੇ ਨੇ, ਇਹਨਾਂ ਨੇ ਕੀਤਾ ਕੀ ਹੈ? ਇਹ ਬੜਾ ਵੱਡਾ ਦੁਖਾਂਤ ਹੈ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਮ ਜਿਹੜਾ ਸਿੱਖ ਹੈ ਉਹ ਕਿਵੇਂ ਸੁਚੇਤ ਹੋਵੇ? ਥੋੜ੍ਹਾ ਜਿਹਾ ਜਾਂਦੇ ਜਾਂਦੇ ਸੋਲੂਸ਼ਨ ਦੀ ਬਹੁਤ ਜ਼ਰੂਰੀ ਗੱਲਬਾਤ ਹੈ।
ਸੋਲੂਸ਼ਨ ਬੜਾ ਸਪਸ਼ਟ ਅਤੇ ਸਿੱਧਾ ਹੈ ਜੀ ਇਸ ਦਾ।
ਜੀ।
ਇਹ ਬਿੱਲ ਪੇਸ਼ ਕੀਤਾ ਗਿਆ ਐਸਜੀਪੀਸੀ ਦਾ, ਉਹਦੇ ਵਿੱਚ 1 ਅਰਬ 30 ਕਰੋੜ ਰੁਪਏ ਦੇ ਲਗਭਗ ਧਰਮ ਪ੍ਰਚਾਰ ਨਿਮਿਤ ਰੱਖਿਆ ਗਿਆ। ਹੁਣ 1 ਅਰਬ 30 ਕਰੋੜ ਰੁਪਈਆ ਜਿਸ ਕੌਮ ਦਾ ਧਰਮ ਪ੍ਰਚਾਰ ਨਿਮਿਤ ਰੱਖਿਆ ਜਾਂਦਾ ਹੈ, ਹੋਰ ਧਰਮ ਪ੍ਰਚਾਰ ਦੇ ਨਾਂ ਤੇ ਸਿਰਫ ਗੁਰਦੁਆਰਾ ਗਜਟ ਵਿੱਚ ਦੌਰੇ ਦਿਖਾਏ ਜਾਂਦੇ ਨੇ, ਪੈਸਾ ਖੁਰਦ-ਬੁਰਦ ਹੋ ਜਾਂਦਾ, ਕਿਸੇ ਗਰੀਬ ਗੁਰਬੇ ਦੀ ਸਹਾਇਤਾ ਨਹੀਂ ਹੁੰਦੀ। ਸਾਨੂੰ ਇਹ ਚਾਹੀਦਾ ਸੀ, ਮੈਂ ਬੜੀ ਛੋਟੀ ਜਿਹੀ ਚਲੋ ਗੱਲ ਕਰਦਾ ਕਿਉਂਕਿ ਲੰਬੀ ਗੱਲ ਕਰਨੀ ਠੀਕ ਨਹੀਂ ਹੈਗੀ, ਕਿ ਜਿਹੜੇ ਆਪਣਾ ਗਰੀਬੀ ਰੇਖਾ ਤੋਂ ਹੇਠਾਂ ਸਿੱਖ ਨੇ, ਉਹਨਾਂ ਸਿੱਖਾਂ ਦੇ ਬੱਚਿਆਂ ਦੀ ਤੇ ਉਹਨਾਂ ਸਿੱਖਾਂ ਦੇ ਪਰਿਵਾਰਾਂ ਦੀ ਮੈਡੀਕਲ ਅਤੇ ਸਿੱਖਿਆ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਵਿੱਚੋਂ ਉਹ ਹਸਪੀਟਲ ਅਤੇ ਖਾਲਸਾ ਕਾਲਜਾਂ ਵਿੱਚ ਕੀਤਾ ਜਾਣਾ ਚਾਹੀਦਾ ਸੀ।
ਜੀ।
ਉਚੇਰੀ ਸਿੱਖਿਆ ਤੱਕ ਉਹਨਾਂ ਨੂੰ ਸਿੱਖਿਆ ਮੁਫਤ ਦਿੱਤੀ ਜਾਵੇ, ਦਿਖਾਵੇ ਨਾ ਕੀਤੇ ਜਾਣ ਅਸੀਂ ਆਈਏਐਸ ਆਈਪੀਐਸ ਬਣਾਉਣ ਵਾਲੀ ਅਕੈਡਮੀ ਖੋਲ੍ਹਤੀ, ਫਲਾਣਾ ਕਰਤੀ। ਉਹਨਾਂ ਨਾਲੋਂ ਕਿਤੇ ਵੱਧ ਲੋੜ ਇਸ ਚੀਜ਼ ਦੀ ਹੈ ਕਿ ਜਿਹੜੇ ਗਰੀਬੀ ਰੇਖਾ ਤੇ ਗਰੀਬੀ ਰੇਖਾ ਤੋਂ ਹੇਠਾਂ ਸਾਡੇ ਸਿੱਖ ਜੀ ਰਹੇ ਨੇ, ਉਹਨਾਂ ਨੂੰ ਬੇਸਿਕ ਫੈਸਿਲਿਟੀਜ਼ ਚਾਹੀਦੀਆਂ ਨੇ। ਉਹ ਬੇਸਿਕ ਫੈਸਿਲਿਟੀਜ਼ ਪਹਿਲੀ ਹੈਗੀ ਹੈ ਵਿੱਦਿਆ ਦੀ, ਦੂਸਰੀ ਹੈਗੀ ਹੈ ਸਿਹਤ ਦੀ, ਤੀਸਰੀ ਹੈਗੀ ਹੈ ਕੰਮ ਦੀ।
ਆਹ ਚੀਜ਼ਾਂ ਸਾਨੂੰ ਪ੍ਰੋਵਾਈਡ ਕਰਨੀਆਂ ਪੈਣੀਆਂ ਨੇ। ਜਦ ਤੱਕ ਅਸੀਂ ਇਹ ਪ੍ਰੋਵਾਈਡ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਇਸ ਪ੍ਰਵਾਹ ਨੂੰ ਰੋਕ ਨਹੀਂ ਸਕਦੇ। ਕਿਉਂ ਨਹੀਂ ਰੋਕ ਸਕਦੇ? ਸਾਡੇ ਤੇ 1, 2, 3, 4 ਧਿਰੀ ਹਮਲਾ ਨਹੀਂ ਜੇ ਹੈਗਾ, ਬਹੁ ਧਿਰੀ ਹਮਲਾ। ਮੈਂ ਉਹ ਸਮਝਾਉਣਾ ਚਾਹੁੰਦਾ ਆਖਿਰ ਵਿੱਚ ਬਹੁ ਧਿਰੀ ਹਮਲਾ ਕਿਵੇਂ ਹੈਗਾ। ਪੂਰੇ ਭਾਰਤ ਵਿੱਚ ਧਰਮ ਪਰਿਵਰਤਨ ਦੇ ਖਿਲਾਫ ਆਰਐਸਐਸ, ਭਾਜਪਾ, ਸ਼ਿਵ ਸੈਨਾ, ਬਜਰੰਗ ਦਲ ਇੱਕ ਮੁੱਠ ਹੈ। ਇਹਨਾਂ ਦੇ ਕਿਤੇ ਪੈਰ ਨਹੀਂ ਲੱਗਣ ਦਿੰਦੀ ਈਸਾਈਅਤ ਦੇ, ਜੜ੍ਹਾਂ ਉਖਾੜ ਦਿੰਦੀ ਹੈ, ਕਈ ਕਤਲ ਵੀ ਹੋ ਗਏ ਨੇ। ਸਿਰਫ ਪੰਜਾਬ ਵਿੱਚ ਆਰਐਸਐਸ, ਭਾਜਪਾ, ਹਿੰਦੂ ਮਹਾਸਭਾ, ਆਰਿਆ ਸਮਾਜ, ਬਜਰੰਗ ਦਲ, ਸ਼ਿਵ ਸੇਨਾ ਇਹਨਾਂ ਦੇ ਖਿਲਾਫ ਕੋਈ ਪ੍ਰੋਗਰਾਮ ਨਹੀਂ ਦਿੰਦੀ। ਮਨਸ਼ਾ ਬਿਲਕੁਲ ਸਪਸ਼ਟ ਹੋ ਗਈ, ਕੋਈ ਪ੍ਰੋਗਰਾਮ ਨਹੀਂ।
ਕੋਈ ਪ੍ਰੋਗਰਾਮ ਨਹੀਂ ਹੋਣਾ।
ਤੁਸੀਂ ਦੱਸ ਦਿਓ ਜੇ ਹੈ ਇਹਨਾਂ ਦਾ। ਇੱਕ ਵੀ ਬਿਆਨ ਆਰਐਸਐਸ ਦਾ ਹੋਏ, ਇੱਕ ਵੀ ਬਿਆਨ ਭਾਜਪਾ ਦਾ ਹੋਏ, ਸਿੱਖ ਕਹਿ ਕਹਿ ਕੇ ਥੱਕ ਗਏ ਕਿ ਵੀ ਧਰਮ ਪਰਿਵਰਤਨ ਹੋ ਰਿਹਾ। ਪਿੱਛੇ ਇਹਨਾਂ ਨੇ ਧਰਮ ਯੁੱਧ ਦਾ ਵੀ ਆਪਣਾ ਇੱਕ ਸਲੋਗਨ ਦਿੱਤਾ ਸੀ, ਉਸ ਦੇ ਖਿਲਾਫ ਵੀ ਮੈਂ ਹੀ ਬੋਲਿਆ ਸੀ ਸਭ ਤੋਂ ਪਹਿਲਾਂ, ਫਿਰ ਇਹਨਾਂ ਨੂੰ ਉਹ ਵਾਪਸ ਲੈਣਾ ਪਿਆ। ਉਸ ਦੇ ਖਿਲਾਫ ਵੀ ਭਾਰਤ ਸਰਕਾਰ, ਮੈਂ ਡੀਜੀਪੀ ਨੂੰ ਐਪਲੀਕੇਸ਼ਨ ਦਿੱਤੀ, ਹੋਮ ਮਿਨਿਸਟਰ ਨੂੰ ਐਪਲੀਕੇਸ਼ਨ ਦਿੱਤੀ, ਪ੍ਰਾਈਮ ਮਿਨਿਸਟਰ ਨੂੰ ਐਪਲੀਕੇਸ਼ਨ ਦਿੱਤੀ, ਕਿਸੇ ਦਾ ਕੋਈ ਕਾਰਵਾਈ ਨਹੀਂ ਹੋਈ ਕਿਸੇ ਲੈਵਲ ਤੇ ਵੀ। ਤੇ ਆਹ ਜਿਹੜੀਆਂ ਚੀਜ਼ਾਂ ਨੇ ਇੱਥੇ ਇਹ ਮੰਨਿਆ ਜਾਣਾ ਚਾਹੀਦਾ 100% ਕਿ ਚਾਹੇ ਅਕਾਲੀ ਦਲ ਸਰਕਾਰ ਸੀ, ਚਾਹੇ ਕਾਂਗਰਸ ਸੀ, ਚਾਹੇ ਹੁਣ ਆਪ ਹੈ ਤੇ ਚਾਹੇ ਭਾਜਪਾ ਹੈ, ਇਹ ਬਿਲਕੁਲ 100% ਸੈਂਟਰਲ ਗੌਰਮੈਂਟ ਦਾ ਇੱਕ ਪ੍ਰਾਯੋਜਿਤ ਪ੍ਰੋਗਰਾਮ ਹੈ ਕਿ ਪੰਜਾਬ ਵਿੱਚੋਂ ਸਿੱਖੀ ਜਿਹੜੇ ਬੰਦੇ ਵੀ ਖਤਮ ਕਰਦੇ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਦਿਓ ਤੇ ਉਹਨਾਂ ਦੀ ਸੰਭਾਲ ਵੀ ਕਰੋ। ਇਹ ਇੱਕ ਬੇਸਿਕ ਪ੍ਰੋਗਰਾਮ ਚੱਲ ਰਿਹਾ। ਇਸ ਬੇਸਿਕ ਪ੍ਰੋਗਰਾਮ ਨੂੰ ਇਸ ਹਿਸਾਬ ਨਾਲ ਸਾਨੂੰ ਦੇਖਣਾ, ਲੈਣਾ ਤੇ ਬੋਚਣਾ ਪੈਣਾ।
ਖਾਲਸਾ ਜੀ, ਦਿਲ ਤਾਂ ਕਰਦਾ ਘੰਟਿਆਂ ਬੱਧੀ ਤੁਹਾਡੇ ਨਾਲ ਲੱਗੇ ਰਹੀਏ, ਵੱਧ ਤੋਂ ਵੱਧ ਜਿਹੜਾ ਗਿਆਨ ਹੈ, ਨੌਲੇਜ ਹੈ, ਜਾਣਕਾਰੀ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਪ੍ਰਤੀ ਉਹ ਲੈਂਦੇ ਰਹੀਏ। ਪਰ ਇਹ ਪਹਿਲੀ ਵਾਰੀ ਸਬੱਬ ਮਿਲੇਗਾ ਸਾਡੇ ਸਰੀ ਵਾਸੀਆਂ ਨੂੰ, ਲੋਅਰ ਮੇਨਲੈਂਡ ਵੈਨਕੂਵਰ ਵਾਸੀਆਂ ਨੂੰ, ਬ੍ਰਿਟਿਸ਼ ਕੋਲੰਬੀਆ ਨੂੰ ਕਿ ਤੁਸੀਂ ਲਾਈਵ ਉੱਥੇ ਜਦੋਂ ਉਸ ਸੈਮੀਨਾਰ ਦੇ ਵਿੱਚ ਗੱਲਬਾਤ ਕਰਨੀ ਹੈ ਤੇ ਇਹਨਾਂ ਕੋਲ ਸਮਾਂ ਵੀ ਹੋਏਗਾ। ਬਾਕੀ ਜਿਹੜੇ ਸੱਜਣ ਇਹਨਾਂ ਨੂੰ ਆ ਕੇ ਮਿਲਣਾ ਚਾਹੁੰਦੇ ਆ, ਕਿਉਂਕਿ ਇਹਨਾਂ ਨੇ ਅਗਲੇ ਹਫਤੇ ਤੋਂ ਬਾਅਦ ਇੱਧਰ ਆ ਜਾਣਾ ਤੇ ਉਹ 13 ਤਰੀਕ ਦਾ ਵਿਸ਼ੇਸ਼ ਪ੍ਰੋਗਰਾਮ ਹੈ ਜਿਹੜਾ, ਉਹ ਭੁੱਲਿਓ ਨਾ। 13 ਅਪ੍ਰੈਲ ਜਿਹੜਾ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ ਇਹ ਸੈਮੀਨਾਰ ਹੋਣਾ ਹੈ। ਪਰਿਵਾਰਾਂ ਸਮੇਤ ਪਹਿਲਾਂ ਹੀ ਪਲੈਨਿੰਗ ਤੁਸੀਂ ਬਣਾ ਲਿਆ ਜੇ ਤੇ ਸਰਦਾਰ ਅਤਿੰਦਰਪਾਲ ਸਿੰਘ ਉਹਨਾਂ ਨਾਲ ਬਹਿ ਕੇ ਇੱਕ ਇੱਕ ਗੱਲ ਤੁਹਾਡੇ ਮਨ ਦੇ ਵਿੱਚ ਜਿਹੜੇ ਵੀ ਸ਼ੰਕੇ ਨੇ ਉਸ ਵੇਲੇ ਦੀ ਮੂਵਮੈਂਟ ਦੇ ਜਾਂ ਮੌਜੂਦਾ ਸਥਿਤੀ ਦੇ ਇੱਕ ਇੱਕ ਸ਼ੰਕੇ ਤੁਹਾਡੇ ਉਹ ਨਿਵਰਤ ਕਰਨਗੇ। ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ ਤੇ ਤੁਹਾਡੇ ਦਰਸ਼ਨ ਜਲਦੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਬਹੁਤ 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 ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਤਿੰਦਰਪਾਲ ਸਿੰਘ ਖਾਲਸਾ। ਪ੍ਰੋਗਰਾਮ ਦੇ ਸਪਾਂਸਰ ਨੇ Guru Nanak Institute of Global Studies. Global Studies ਵਾਲੇ ਗੁਰੂ ਨਾਨਕ ਇੰਸਟੀਚਿਊਟ ਪਹਿਲਾ ਇਹੋ ਜਿਹਾ ਅਦਾਰਾ ਸਿੱਖਾਂ ਦਾ, ਪਹਿਲੀ ਯੂਨੀਵਰਸਿਟੀ ਹੈ ਜਿਹੜੀ ਦੁਨੀਆ ਭਰ ਦੇ ਵਿੱਚ ਕਿਤੇ ਵੀ ਬੈਠੇ ਹੋ ਤੇ Guru Nanak Institute of Global Studies, ਇਹਨਾਂ ਦੀ ਬਕਾਇਦਾ ਵੈਬਸਾਈਟ ਤੇ ਜਾ ਕੇ ਸਾਰੀ ਜਾਣਕਾਰੀ ਲੈ ਲਿਆ ਸੀ। ਹਰ ਤਰ੍ਹਾਂ ਦੇ ਜਿਹੜੇ ਕੋਰਸਿਸ ਨੇ ਇੱਥੇ ਹੁੰਦੇ ਨੇ ਤੇ ਸਿੱਖਾਂ ਦੀ ਆਪਣੀ ਯੂਨੀਵਰਸਿਟੀ ਹੋਣ ਕਰਕੇ ਇੱਥੇ ਤੁਹਾਡੇ ਕੋਲ ਬਿਲਕੁਲ ਐਕਸਟਰਾ ਕੋਈ ਫੀਸ ਨਹੀਂ ਲਈ ਜਾਂਦੀ। ਇੱਕ ਵਾਰ ਇਹਨਾਂ ਨਾਲ ਸੰਪਰਕ ਕਰ ਲਿਆ ਜੀ। ਤੇ 12 ਤੇ 19 ਅਪ੍ਰੈਲ ਨੂੰ ਦੋ ਨਗਰ ਕੀਰਤਨ ਆ ਰਹੇ ਨੇ ਜੀ। ਦੋਨੇ ਨਗਰ ਕੀਰਤਨਾਂ ਦੀ ਲਾਈਵ ਕਵਰੇਜ FII media ਦੇ 6 ਹੋਰ ਟੈਲੀਵਿਜ਼ਨ, Sanjha TV live coverage ਕਰਨਗੇ। ਤੁਹਾਡਾ ਵਿਸ਼ੇਸ਼ ਤੌਰ ਦੇ ਉੱਤੇ ਵੱਡਾ ਸਹਿਯੋਗ ਹੁੰਦਾ ਹੈ ਇਹਨਾਂ ਅਦਾਰਿਆਂ ਨੂੰ ਚਲਾਉਣ ਦੇ ਲਈ, ਕਿਉਂਕਿ ਸਾਡਾ ਪੂਰਾ ਸਟਾਫ ਇੱਕ ਦਿਨ ਪਹਿਲਾਂ ਲਾਈਵ ਨਗਰ ਕੀਰਤਨ, ਦੂਜੇ ਦਿਨ ਫੇਰ ਨਗਰ ਕੀਰਤਨ ਵਾਲੇ ਦਿਨ, ਇਹ ਸਾਰੇ ਪ੍ਰੋਗਰਾਮ ਲਾਈਵ ਚੱਲਦੇ ਨੇ। ਤੇ ਇਹਦੇ ਵਿੱਚ ਤੁਸੀਂ ਆਪਣੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨੀ ਹੈ, ਸਾਡੇ ਜਿਹੜੇ ਥੱਲੇ ਆ ਰਹੇ ਨੰਬਰ ਨੇ, ਟੋਨੀ ਸੈਣੀ 604 365 1000, ਸੋਨੀਆ ਵੈਸਟ 604 839 7375 ਤੇ ਸੰਪਰਕ ਕਰ ਲਿਆ ਜੇ, ਤਾਂ ਜੋ ਵੱਡੀਆਂ ਆਦਮ ਕੱਦ ਜਿਹੜੀਆਂ ਸਕਰੀਨਾਂ ਨੇ ਉਹਨਾਂ ਦੇ ਉੱਤੇ ਤੁਹਾਡੇ ਵਪਾਰ ਦੀ ਐਡਵਰਟਾਈਜ਼ਮੈਂਟ YouTube, Facebook ਤੇ, ਟੈਲਸ, ਬੈਲ, ਰੋਜਰ ਤੇ ਸ਼ਾਹ ਸਾਰੇ ਦੇ ਸਾਰੇ ਚੈਨਲਾਂ ਦੇ ਉੱਤੇ ਲਾਈਵ ਚੱਲੇਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਧੰਨਵਾਦ। 6 ਵਜੇ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ ਤੇ ਉਸ ਤੋਂ ਬਾਅਦ ਇਸੇ ਪ੍ਰੋਗਰਾਮ ਨੂੰ, ਦਿਲਾਂ ਦੀ ਸਾਂਝ ਨੂੰ 9 ਵਜੇ ਰਿਪੀਟ ਕੀਤਾ ਜਾਣਾ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ, ਤੁਹਾਡੇ ਕਮੈਂਟਸ ਲਈ ਦਿਲੋਂ ਧੰਨਵਾਦ। ਰੱਬ ਰਾਖਾ।